ਦੀ ਨਵੀਂ ਮੂਵੀ ਆ ਰਹੀ ਹੈ Sector ਸਤਾਰਾਂ, ਉਹਦਾ ਟ੍ਰੇਲਰ ਵੇਖਿਆ?
ਮੈਮ, ਕੱਲੇ ਆਇਆ ਟ੍ਰੇਲਰ, ਬਹੁਤ ਵਧੀਆ ਟ੍ਰੇਲਰ ਹੈ, ਮੂਵੀ ਦੇਖਣ ਵੀ ਜ਼ਰੂਰ ਜਾਵਾਂਗੇ ਆਪਾਂ।
Sector ਸਤਾਰਾਂ ਮੇਰੇ ਪਿਓ ਦਾ।
ਉਹਦਾ ਟ੍ਰੇਲਰ ਦੇਖਿਆ, ਉਹ ਠੀਕ ਉਹ ਵਧੀਆ।
ਕਿਹੋ ਜਿਹਾ ਲੱਗਿਆ?
I think ਉਹਦੀ ਗਿੱਪੀ ਭਾਜੀ ਇੱਕ ਇੰਟਰਵਿਊ 'ਚ ਕਹਿ ਵੀ ਰਹੇ ਸੀ ਐਤਕੀ ਪੰਮੇ ਦਾ, ਪੰਮੇ ਤੋਂ ਛੱਡ ਕੇ ਥੋੜਾ ਜਿਹਾ ਇਹਦਾ ਕਰੈਕਟਰ ਚੇਂਜ ਕਰਿਆ ਵੀ ਨਹੀਂ ਇਹਨੂੰ ਪੰਮੇ ਨਾਲ ਲੋਕਾਂ ਨੇ ਜਾਣਨ ਲੱਗ ਜਾਣਾ ਸੀ।
ਛੱਡ ਕੇ ਉਹ ਨਾਲ ਨਾਲ ਥੋੜਾ ਰੋਮਾਂਸ।
ਹਾਂ, ਮੈਂ ਗਿੱਪੀ ਭਾਜੀ ਦੀ ਇੰਟਰਵਿਊ ਦੇਖੀ ਸੀ, ਉਹ ਤੋਂ ਯਾਦ ਆ ਗਿਆ ਵੀ ਹਾਂ ਵੀ ਆ ਰਹੀ ਹੈ ਫਿਲਮ।
ਕਿਹੋ ਜਿਹਾ ਲੱਗਿਆ ਫਿਰ ਟ੍ਰੇਲਰ?
ਮੈਮ, ਘੈਂਟ ਹੈ ਜੀ, ਪੂਰਾ ਘੈਂਟ ਹੈ ਜੀ, ਵਧੀਆ ਲੱਗਿਆ ਜੀ।
ਕਿੰਨੇ ਸਟਾਰਸ ਦੇਵੋਗੇ ਟ੍ਰੇਲਰ ਨੂੰ out of ten?
Out of ten ten ਦੇਵਾਂਗੇ ਜੀ। ਵਧੀਆ ਐਕਟਰ, ਐਕਟਰ ਵਧੀਆ ਜੀ, ਪੰਮਾ ਜੀ ਐਕਟਰ ਵਧੀਆ ਨੇ, ਪ੍ਰਿੰਸ ਕਵਲਜੀਤ ਸਿੰਘ ਜੀ ਐਕਟਰ ਵਧੀਆ ਨੇ ਜੀ, ਵਧੀਆ ਐਕਟਿੰਗ, ਐਕਸ਼ਨ ਫਿਲਮ ਵਧੀਆ ਨੇ ਜੀ ਉਹਨਾਂ ਦੀ।
ਹਾਂ, ਬਹੁਤ ਵਧੀਆ ਬੰਦਾ।
ਹਾਂਜੀ?
ਬਹੁਤ ਵਧੀਆ ਬੰਦਾ ਹੈ।
ਇਹਨਾਂ ਦੀ ਐਕਟਿੰਗ ਕਿਹੋ ਜਿਹੀ ਲੱਗਦੀ ਹੈ?
ਬਹੁਤ ਘੈਂਟ ਆ।
ਇਹਨਾਂ ਦੀ ਐਕਟਿੰਗ ਕਿਹੋ ਜਿਹੀ ਲੱਗੀ?
ਐਕਟਿੰਗ ਮਸਤ ਹੈ ਮੈਮ, ਤੇ ਜਿਵੇਂ ਕਿ ਉਹ ਜ਼ਿਆਦਾਤਰ ਨਸ਼ਿਆਂ ਤੇ ਕਰਦੇ ਰਹਿੰਦੇ ਨੇ ਐਕਟਿੰਗ ਆਪਣੀ, ਤਾਂ ਬੈਸਟ ਐਕਟਿੰਗ ਹੁੰਦੀ ਹੈ ਉਹਨਾਂ ਦੀ, ਤੇ ਟ੍ਰੇਲਰ ਬੜਾ ਵਧੀਆ ਵਧੀਆ, ਤੇ ਮੂਵੀ ਦੇਖਣ ਜ਼ਰੂਰ ਜਾਵਾਂਗੇ।
ਨਾਲੇ ਪੰਮੇ ਦੀ ਐਕਟਿੰਗ ਕਿਹੋ ਜਿਹੀ ਲੱਗਦੀ ਹੈ?
ਘੈਂਟ ਪੂਰੀ।
ਪਿੰਡ ਤੋਂ ਆਇਆ ਮੈਂ, ਲੁਧਿਆਣਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹੈ ਨਾ, ਤਾਂ ਉਹ ਚੀਜ਼ ਮੈਨੂੰ ਉਹਨਾਂ ਨੂੰ ਡਾਇਲੋਗ ਨਾਲ ਵਧੀਆ ਲੱਗੀ। ਜ਼ਰੂਰ ਦੇਖਣ ਜਾਵਾਂ, ਜ਼ਰੂਰ ਦੇਖਣ ਜਾਵਾਂ।
ਮੈਂ ਇੱਕ ਫਿਲਮ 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 ਵੇਖਣੀ ਚਾਹਾਂਗੇ ਜੀ ਸਿੱਧਾ।
ਸਭ ਤੋਂ ਸਭ ਤੋਂ ਬੈਸਟ।
ਬਹੁਤ ਘੈਂਟ, ਵਧੀਆ ਵਾ।
ਮੂਵੀਜ਼ ਲੈ ਕੇ ਆਏ ਆ ਨਾ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੇ।
ਐਨ ਇੱਕ ਵਧੀਆ ਬੰਦਾ ਹੈ, ਉਹਦੇ ਡਾਇਲੋਗ ਹੀ ਇੰਨੇ ਵਧੀਆ ਹੁੰਦੇ, ਬੋਲਦੀ ਇੰਨੇ ਵਧੀਆ ਤਰੀਕੇ ਨਾਲ।
ਡਾਇਲੋਗ ਚੰਗਾ ਲੱਗਦਾ ਉਹਨਾਂ ਦਾ?
ਉਹ ਬੰਬ ਪਟਾ ਕੇ ਭੱਜਦਾ ਹੁੰਦਾ, ਹਾਂ ਬਾਈ ਫਟਿਆ, ਉਹਦੇ ਬਾਅਦ ਕਹਿਣਾ ਹੁੰਦਾ ਕੁਛ ਹੋਰ ਫਟਿਆ।
ਪੰਦਰਾਂ ਨਵੰਬਰ ਨੂੰ ਆ ਰਹੀ ਹੈ, ਦੇਖਣ ਜਾਣੀ ਹੈ?
ਕੋਈ ਨਹੀਂ, ਕੋਈ ਨਹੀਂ, ਜ਼ਰੂਰ ਦੇਖਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।